ਓ ਯਾਰ, ਤੂੰ ਇਸ ਗੱਲ ਨੂੰ
ਸਭ ਪਤਾ ਤੁਹਾਨੂੰ ਵੀ।
ਤੁਸੀਂ ਵੋਟਾਂ ਨਾ
ਨਹੀਂ,
ਨਹੀਂ, ਅਸੀਂ ਜਾਣ ਨਹੀਂ।
ਅੱਗੇ ਜਾਣਾ ਤੇ ਫਿਰ ਗੱਡੀ 'ਚ
ਗੱਡੀ 'ਚ ਬੈਠੋ, ਰੈਸਟ ਕਰੋ, ਬਸ ਗੱਲ ਖਤਮ। ਇਹ ਮਿਹਰਬਾਨੀ ਹੈ ਸਾਡੀ, ਸਾਨੂੰ ਹੁਕਮ ਹੈ ਸਰਕਾਰ ਦਾ।
ਇਹਨਾਂ ਦੀਆਂ ਨਜ਼ਰਾਂ 'ਚ ਆਪਾਂ ਦੋਸ਼ੀ ਹਾਂ। ਨਹੀਂ, ਅੱਗੇ ਅੱਗੇ ਅਸੀਂ ਪਹਿਲੇ
ਸਰੇਆਮ ਤੁਸੀਂ ਸਰਕਾਰ ਕਰਾਉਂਦੀ ਹੈ ਨਾ, ਨਾ ਵੋਟ ਪਾਇਓ। ਸਾਡਾ ਤਾਂ ਆਹੀ ਖੜਾ।
ਵੋਟਾਂ ਪਾਉਣ ਨਾ ਪਾਉਣ ਨਾਲ ਸਾਡਾ ਸੁਧਾਰ ਨਹੀਂ ਹੁੰਦਾ ਜੀ। ਸੀਗਾ ਜਦੋਂ ਉਹਨੇ ਐਸਵਾਈਐਲ ਦੇ ਮੁੱਦੇ ਤੇ ਅਕਾਲੀ ਦਲ ਨੇ ਲਾਇਆ ਮੂਹਰੇ ਪਾਣੀ
ਇਹਦੇ ਨਾਲ ਕੋਈ ਬਹਿਸ ਨਹੀਂ। ਤੁਸੀਂ ਸਰਕਾਰ ਬਣਾ ਲਓ, ਅਸੀਂ ਤੁਹਾਡੇ ਕਹੇ ਲੱਗ ਜਾਂਗੇ।
ਨਹੀਂ, ਫਿਰ ਲਾਅ ਐਂਡ ਆਰਡਰ ਸਾਡੇ ਲਈ ਕਿਉਂ ਆ ਜਾਂਦਾ, ਉਹਨਾਂ ਲਈ ਕਿਉਂ ਨਹੀਂ ਆਉਂਦਾ? ਉਹਨਾਂ ਧੱਜੀਆਂ ਨਹੀਂ ਉਡਾਈਆਂ 144 ਦੀਆਂ।
ਸਰਕਾਰ ਉਹਨਾਂ ਦੀ।
ਸਰਕਾਰ ਉਹਨਾਂ ਦੀ, ਇਹਦਾ ਮਤਲਬ ਤੁਸੀਂ ਕਾਨੂੰਨ ਮੁਤਾਬਕ ਨਹੀਂ ਕਰਦੇ, ਉਹਨਾਂ ਦੀ ਚਮਚਾਗਿਰੀ ਕਰਦੇ ਹੋ।
ਇਹ ਤਾਂ ਤੁਹਾਡੇ ਨਾਲ ਗੱਲ ਹੀ ਨਾ ਕਰੇ ਯਾਰ।
ਨਹੀਂ, ਫਿਰ ਤੁਸੀਂ ਕਹੋ ਵੀ ਅਸੀਂ ਜ਼ਿੰਮੇਵਾਰੀ ਨਾਲ ਨਹੀਂ, ਸਾਨੂੰ ਕਾਨੂੰਨ ਨਾਲ ਕੋਈ ਮਤਲਬ ਨਹੀਂ।
ਫਿਰ ਅਸੀਂ ਜਾਣ ਨਹੀਂ ਦੇਣਾ, ਸਾਡੇ ਨਾਲ ਫਾਲਤੂ ਗੱਲ ਨਹੀਂ ਕਰਨੀ। ਆਰਾਮ ਨਾਲ ਬਹਿ ਜਾਓ ਭਰਾਵਾਂ ਵਾਂਗੂ। ਗੱਡੀ 'ਚ ਬੈਠੋ, ਪਾਣੀ ਪਿਆਵਾਂਗੇ, ਚਾਹ ਪਿਆਵਾਂਗੇ, ਗੱਲ ਮੁੱਕੀ ਜਿਹੜੀ ਸਾਡੀ।
ਚਾਹ ਪਾਣੀ ਵੀ ਮੰਗਾਓ, ਚਾਹ ਵੀ ਮੰਗਾਓ।
ਬੈਠੋ ਗੱਡੀਆਂ 'ਚ, ਥਾਣੇ।
ਥਾਣੇ ਵੀ ਚਲੋ।
ਹਾਂ।
ਥਾਣੇ ਕਿਵੇਂ ਚਲੋ, ਐਂ ਕਿਵੇਂ ਅਰੈਸਟ ਕਰੋਗੇ ਤੁਸੀਂ?
ਹੋਰ ਕਿਵੇਂ ਕਰਾਂਗੇ?
ਕੀ ਕਸੂਰ ਆ ਸਾਡਾ? ਕੀ ਕਰਤਾ ਸੀ?
ਅੱਗੇ ਫਾਲਤੂ ਗੱਲ।
ਸਾਡਾ ਕੋਈ ਕਸੂਰ ਨਹੀਂ, ਅਸੀਂ ਹਾਂ
ਉੱਥੇ ਜਾਣ ਨਹੀਂ ਦੇਣਾ, ਮੇਰੀ ਗੱਲ ਸੁਣੋ। ਅੱਗੇ ਸੇ
ਅੱਗੇ
ਕੁੱਟ ਕੇ ਲੈ ਜਾਓ, ਕੁੱਟ ਲਓ, ਕੁੱਟ ਕੇ ਲੈ ਜਾਓ, ਸਾਨੂੰ ਵੀ ਕਿਹਾ ਨਾ ਕਿਉਂ ਜਾਣਾ ਯਾਰ?
ਕੀ ਕਸੂਰ ਆ ਸਾਡਾ? ਫਿਰ ਮਾਤਾ ਬਹਿ ਜਾਓ, ਅਸੀਂ ਤੁਹਾਨੂੰ ਚਾਹ ਪਿਆ ਦਾਂਗੇ।
ਪਾਣੀ ਥੋੜ੍ਹੇ ਆਏ ਆ। ਅਸੀਂ ਤਾਂ ਫਾਹਾ ਲੈ ਕੇ ਮਰਨ ਵਾਲਾ ਤੁਹਾਡੇ ਨਾਲ, ਤੁਹਾਡੇ ਨਾਲ ਹੀ ਮਰੇ, ਠੀਕ ਆ।
ਫਿਰ ਕੁੱਟ ਕੇ ਲੈ ਜਾਓ ਯਾਰ, ਕੁੱਟ ਕੇ ਲੈ ਕੇ ਜਾਓ,
ਇਹ ਨਹੀਂ ਅਸੀਂ ਕੰਮ ਕਰਦੇ।
ਫਿਰ ਕੁੱਟ ਕੇ ਲੈ ਜਾਓ ਜੀ, ਐਂ ਤਾਂ ਨਹੀਂ ਜਾਂਦੇ, ਫਿਰ ਅਸੀਂ ਜਾਵਾਂਗੇ।
ਚਲੋ ਕੇਰਾਂ ਬਹਿ ਜਾਓ ਆਪਾਂ।
ਇੱਥੇ ਬੈਠ ਕੇ।
ਹਾਂ, ਆਪਾਂ ਬਾਹਲਾਂ ਦਾ ਹੁਕਮ ਉਡੀਕਦੇ ਆ ਫਿਰ। ਜੇ ਉਹਨਾਂ ਨੇ ਕਿਹਾ ਵੀ ਟੱਪੋ ਤਾਂ ਆਪਾਂ ਠੀਕ ਆ, ਡਾਂਸ ਸੋਟਾ ਵੀ ਕਰਨ ਨੂੰ ਤਿਆਰ ਆ ਫਿਰ।
ਯਾਰ ਕਰ ਲੋ ਡਾਂਗ ਸੋਟਾ ਹੀ ਕਰ ਲੋ, ਕਿਉਂ ਮੈਂ ਤੁਰੋ।
ਜਿਹੜਾ ਉਸਲੇ ਆਰਡਰ ਠੀਕ ਹੋ।
ਚਲੋ ਠੀਕ ਹੈ।
ਅਗਲੇ ਵੋਟ ਨਾਲ ਕੀ ਮਤਲਬ ਆ ਸਾਡਾ? ਚੱਲ ਕਰਜ਼ੇ ਦਾ ਕੀ ਹੱਲ ਹੋ ਗਿਆ? ਬੈਠੋ ਆਪਾਂ ਗੱਲ, ਬੈਠੋ ਆਪਾਂ ਗੱਲ। ਕੀ ਕਸੂਰ ਆ ਸਾਡਾ? ਕੀ ਕਰਤਾ ਸੀ?
ਅੱਗੇ ਫਾਲਤੂ ਗੱਲ।
ਸਾਡਾ ਕੋਈ ਕਸੂਰ ਨਹੀਂ, ਅਸੀਂ ਹਾਂ
ਉੱਥੇ ਜਾਣ ਨਹੀਂ ਦੇਣਾ, ਮੇਰੀ ਗੱਲ ਸੁਣੋ। ਅੱਗੇ ਸੇ
ਅੱਗੇ
ਕੁੱਟ ਕੇ ਲੈ ਜਾਓ,
ਕੁੱਟ ਲਓ ਫਿਰ।
ਕੁੱਟ ਕੇ ਲੈ ਜਾਓ, ਸਾਨੂੰ ਵੀ ਕਿਹਾ ਨਾ ਕਿਉਂ ਜਾਣਾ ਯਾਰ? ਕੀ ਕਸੂਰ ਆ ਸਾਡਾ?
ਫਿਰ ਮਾਤਾ ਬਹਿ ਜਾਓ, ਅਸੀਂ ਤੁਹਾਨੂੰ ਸਾਡੇ ਨਾਲ ਗੱਲ ਹੀ ਨਾ ਕਰੇ ਯਾਰ।
ਪਾਣੀ ਥੋੜ੍ਹੇ ਆਏ ਆ। ਨਹੀਂ, ਫਿਰ ਤੁਸੀਂ ਕਹੋ ਵੀ ਅਸੀਂ ਜ਼ਿੰਮੇਵਾਰੀ ਨਾਲ ਨਹੀਂ, ਸਾਨੂੰ ਕਾਨੂੰਨ ਨਾਲ ਕੋਈ ਮਤਲਬ ਨਹੀਂ।
ਫਿਰ ਅਸੀਂ ਜਾਣ ਨਹੀਂ ਦੇਣਾ, ਸਾਡੇ ਨਾਲ ਫਾਲਤੂ ਗੱਲ ਨਹੀਂ ਕਰਨੀ। ਆਰਾਮ ਨਾਲ ਬਹਿ ਜਾਓ ਭਰਾਵਾਂ ਵਾਂਗੂ। ਗੱਡੀ 'ਚ ਬੈਠੋ, ਪਾਣੀ ਪਿਆਵਾਂਗੇ, ਚਾਹ ਪਿਆਵਾਂਗੇ, ਗੱਲ ਮੁੱਕੀ ਜਿਹੜੀ ਸਾਡੀ।
ਚਾਹ ਪਾਣੀ ਵੀ ਮੰਗਾਓ, ਚਾਹ ਵੀ ਮੰਗਾਓ।
ਬੈਠੋ ਗੱਡੀਆਂ 'ਚ, ਥਾਣੇ।
ਥਾਣੇ ਵੀ ਚਲੋ।
ਹਾਂ।
ਥਾਣੇ ਕਿਵੇਂ ਚਲੋ, ਐਂ ਕਿਵੇਂ ਅਰੈਸਟ ਕਰੋਗੇ ਤੁਸੀਂ?
ਹੋਰ ਕਿਵੇਂ ਕਰਾਂਗੇ? ਓ ਯਾਰ, ਤੂੰ ਇਸ ਗੱਲ ਨੂੰ
ਸਭ ਪਤਾ ਤੁਹਾਨੂੰ ਵੀ।
ਤੁਸੀਂ ਵੋਟਾਂ ਨਾ ਨਹੀਂ, ਅਸੀਂ ਜਾਣ ਨਹੀਂ ਦੇਣਾ।
ਨਹੀਂ,
ਆਰਡਰ ਹੈ ਜੋ ਗੱਡੀ 'ਚ ਬੈਠੋ, ਰੈਸਟ ਕਰਾ, ਬਸ ਗੱਲ ਖਤਮ।
ਜੇ ਅੱਗੇ ਜਾਣਾ ਤੇ ਫਿਰ ਗੱਡੀ 'ਚ ਬਿਠਾ।
ਇਹ ਮਿਹਰਬਾਨੀ ਹੈ ਸਾਡੀ ਤੁਹਾਡੀ, ਸਾਨੂੰ ਹੁਕਮ ਹੈ ਸਰਕਾਰ ਦਾ, ਅਸੀਂ ਤਾਂ
ਇਹਨਾਂ ਦੀਆਂ ਨਜ਼ਰਾਂ 'ਚ ਆਪਾਂ ਦੋਸ਼ੀ ਆ। ਨਹੀਂ, ਅੱਗੇ ਅੱਗੇ ਜੇ ਅਸੀਂ ਪਹਿਲੇ ਦਿਨ ਜਾਂਦੇ
ਸਰੇਆਮ ਭੁੱਕੀ ਵਿਕ ਰਹੀ ਹੈ, ਸਰਕਾਰ ਕਰਾਉਂਦੀ ਹੈ ਨਾ, ਨਾ ਵੋਟ ਪਾਇਓ ਗੱਲ ਬਸ ਸਾਡਾ ਤਾਂ ਆਹੀ ਖੜਾ
ਤੇ ਚਲੋ ਵੋਟਾਂ ਦਾ ਮਸਲਾ ਨਹੀਂ ਜੀ, ਉਹਦੇ ਜਮੇ ਨਿੱਤੀ ਜਾਂਦੇ ਪਾਉਣ ਨਾ ਪਾਉਣ ਨਾਲ ਸਾਡਾ ਸੁਧਾਰ ਨਹੀਂ ਹੁੰਦਾ ਜੀ।
ਸਾਡਾ ਕਰਜ਼ਾ ਤਾਂ ਨਹੀਂ ਮਾਫ ਹੋ ਗਿਆ ਇਹੀ ਫੇਰ ਆਏ ਤੇ ਵੋਟ ਨਾ ਪਾਇਓ, ਕਰਜ਼ਾ ਮਾਫ ਹੋ ਗਿਆ।
ਪ੍ਰਸ਼ਾਸਨ ਸੀਗਾ ਜਦੋਂ ਉਹਨੇ SYL ਦੇ ਮੁੱਦੇ ਤੇ ਅਕਾਲੀ ਦਲ ਨੇ ਲਾਇਆ ਮੂਹਰੇ ਪਾਣੀ ਲਈ ਫਿਰਦੇ ਸੀਗੇ ਤੁਹਾਡੇ ਅਫਸਰਾਂ।
ਸਾਡੀਆਂ ਮੰਗਾਂ ਸਾਡੇ ਮਸਲੇ ਆ।
ਯਾਰ ਇਹਦੇ ਨਾਲ ਕੋਈ ਬਹਿਸ ਨਹੀਂ, ਤੁਸੀਂ ਸਰਕਾਰ ਬਣਾ ਲਓ, ਅਸੀਂ ਤੁਹਾਡੇ ਕਹੇ ਲੱਗ ਜਾਂਗੇ। ਗੱਲ
ਨਹੀਂ, ਫਿਰ ਲਾਅ ਐਂਡ ਆਰਡਰ ਸਾਡੇ ਲਈ ਕਿਉਂ ਆ ਜਾਂਦਾ, ਉਹਨਾਂ ਲਈ ਕਿਉਂ ਨਹੀਂ ਆਉਂਦਾ? ਉਹਨਾਂ ਧੱਜੀਆਂ ਨਹੀਂ ਉਡਾਈਆਂ ਖੂਨ 144 ਦੀਆਂ।
ਸਰਕਾਰ ਉਹਨਾਂ ਦੀ ਹੈ, ਸਰਕਾਰ ਦਾ ਹੁਕਮ
ਸਰਕਾਰ ਹੁਣ ਤੁਸੀਂ, ਇਹਦਾ ਮਤਲਬ ਤੁਸੀਂ ਕਾਨੂੰਨ ਮੁਤਾਬਕ ਨਹੀਂ ਕਰਦੇ, ਉਹਨਾਂ ਦੀ ਚਮਚਾਗਿਰੀ ਕਰਦੇ ਹੋ।
ਇਹ ਤਾਂ।